ਪਹਿਲੀ ਗੱਲ ਐ ਕਿ ਸਾਰੀ ਗ਼ਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ, ਕੀ ਮੈਂ ਤੇਰੀ ਨਹੀਂ? ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ। ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ। ਮੈਂ ਕਹਿਨੀ ਆਂ, ਊਹੂੰ, ਹੇਰਾ ਫੇਰੀ ਨਹੀਂ। ਕਿਸ ਤਰ੍ਹਾਂ ਡਰ ਦਾ ਘੁਣ ਖਾ ਜਾਂਦਾ ਏ ਨੀਂਦਰ ਨੂੰ, ਕਿਸ ਤਰ੍ਹਾਂ ਡਰ ਦਾ ਘੁਣ ਖਾ ਜਾਂਦਾ ਏ ਨੀਂਦਰ ਨੂੰ, ਤੂੰ ਕੀ ਜਾਣੇਂ ਤੇਰੇ ਘਰ ਜੇ ਬੇਰੀ ਨਹੀਂ। ਮੇਰੀ ਮੰਨ ਤੇ ਆਪਣੇ ਆਪਣੇ ਰਾਹ ਪਈਏ, ਮੇਰੀ ਮੰਨ ਤੇ ਆਪਣੇ ਆਪਣੇ ਰਾਹ ਪਈਏ, ਕੀ ਕਹਿਣਾ ਏਂ ਜਿੰਨੀ ਹੋਈ ਬਥੇਰੀ ਨਹੀਂ। ਇੱਕ ਦਿਨ ਤੂੰ ਮਜ਼ਦੂਰ ਦੀ ਅੱਖ ਨਾਲ ਵੇਖ ਤੇ ਸਹੀ, ਇੱਕ ਦਿਨ ਤੂੰ ਮਜ਼ਦੂਰ ਦੀ ਅੱਖ ਨਾਲ ਵੇਖ ਤੇ ਸਹੀ, ਲਹੂ ਦਿਸੇਗਾ ਕੰਧਾਂ ਉੱਤੇ, ਕੇਰੀ ਨਹੀਂ। ਚਰਖੇ ਉੱਤੇ ਤਾਹਿਰਾ ਦੁੱਖ ਈ ਕੱਤੇ ਨੇ, ਚਰਖੇ ਉੱਤੇ ਤਾਹਿਰਾ ਦੁੱਖ ਈ ਕੱਤੇ ਨੇ, ਛੱਲੀ ਤੇ ਮੈਂ ਇੱਕ ਵੀ ਅਜੇ ਉਟੇਰੀ ਨਹੀਂ। ਤਾਹਿਰਾ, ਪਿਆਰ ਦੀ ਖੌਰੇ ਕਿਹੜੀ ਮੰਜ਼ਲ ਏ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ, ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਨਹੀਂ।